ਸਿਰਫ ਵੈਰਾਗਮਈ ਹੁੰਦੇ ਆ, ਅਮਲ ਨਹੀਂ ਕਰਦੇ।
ਅਮਲ ਨਹੀਂ ਕਰਦੇ ਵੀਰ ਜੀ, ਐਸੇ ਚੀਜ਼ ਦੀ ਜ਼ਰੂਰਤ ਹੈ। ਅੱਜ ਜਿੰਨੇ ਵੀ ਦੇਖੋ ਤੁਸੀਂ ਚੈਨਲਸ ਜਾਂ ਜਿੰਨੇ ਵੀ ਹੈ ਸੋਸ਼ਲ ਮੀਡੀਆ ਦੇ ਉੱਤੇ ਇਹ ਚੀਜ਼ਾਂ ਬਹੁਤ ਪ੍ਰਚਾਰ ਹੋ ਰਹੀਆਂ ਨੇ ਕਿ ਅਸੀਂ ਕਿਸੇ ਦੀ ਬਾਂਹ ਫੜੀਏ, ਕਿਸੇ ਦੀ ਮਦਦ ਕਰੀਏ, ਜੋ ਹੋ ਸਕਦਾ ਸਾਡੇ ਕੋਲ ਕਰੀਏ ਵੀਰ ਜੀ। ਖਾਲੀ ਗੱਲਾਂ ਤੇ ਬਹੁਤ ਹੋ ਚੁੱਕੀਆਂ ਨੇ, ਬਹੁਤ ਜ਼ਮਾਨੇ ਤੋਂ ਹੋ ਰਹੀਆਂ ਨੇ, ਹੁਣ ਇੰਪਲੀਮੈਂਟ ਕਰਨੇ ਦਾ ਟਾਈਮ ਹੈ ਵੀਰ ਜੀ।
ਇੰਪਲੀਮੈਂਟ ਕਰੋ, ਆਪਣੀ ਲਾਈਫ ਦੇ ਵਿੱਚ ਐਪਲੀਕੇਬਲ ਕਰੋ ਤਾਂ ਕਿ ਕੋਈ ਦੂਸਰਿਆਂ ਨੂੰ ਵੀ ਸੋਝੀ ਮਿਲੇ।
ਬਿਲਕੁਲ ਵੀਰ ਜੀ, ਬਿਲਕੁਲ ਬਿਲਕੁਲ। ਅੱਜ
ਜਦੋਂ ਅਸੀਂ ਆਪਣੇ ਆਪ ਨੂੰ ਸੁਧਾਰ ਲਿਆ, ਸਮਝੋ ਜੱਗ ਸੁਧਰ ਗਿਆ।
ਅੱਜ ਵੀਰ ਜੀ ਐਸੇ ਚੀਜ਼ ਦੀ ਜ਼ਰੂਰਤ ਹੈ ਤੇ ਇਹ ਸਾਨੂੰ ਸਾਰਿਆਂ ਨੂੰ ਹੀ ਕਰਨਾ ਪਏਗਾ। ਕੋਈ ਇੱਕ ਬੰਦਾ, ਦੋ ਬੰਦੇ, ਸਾਰਿਆਂ ਨੂੰ ਮਿਲ ਕੇ ਕਰਨਾ ਪਏਗਾ ਕਿ ਅਸੀਂ ਆਪਣਾ ਘਰ ਵੀ ਠੀਕ ਕਰੀਏ, ਸਮਾਜ ਵੀ ਠੀਕ ਕਰੀਏ, ਆਪਣੀ ਲਾਈਫ ਨੂੰ ਉੱਪਰ ਲੈ ਕੇ ਜਾਈਏ ਵੀਰ ਜੀ। ਜੋ ਤੁਸੀਂ ਗੱਲ ਕਹੀ ਹੈ ਗੁਰੂ ਦੀ ਮੰਨਣੀ, ਉਹ ਇਸ ਤਰ੍ਹਾਂ ਹੀ ਮੰਨ ਸਕਦੇ ਹਾਂ ਵੀਰ ਜੀ।
ਬਿਊਟੀਫੁਲ, ਬਿਲਕੁਲ,
ਗੁਰੂ ਦੀ ਇਸ ਤਰ੍ਹਾਂ ਹੀ ਮੰਨ ਸਕਦੇ ਹਾਂ ਕਿ ਅਸੀਂ ਆਪਣੇ ਜੀਵਨ ਨੂੰ ਉੱਚਾ ਲੈ ਕੇ ਜਾਈਏ। ਇਹ ਨਹੀਂ ਕਿ ਅਸੀਂ ਦਿਖਾਵਾ ਕਰੀਏ, ਗੁਰਦੁਆਰੇ ਜਾ ਰਹੇ ਹਾਂ, ਬੜੀ ਸੇਵਾ ਕਰ ਰਹੇ ਹਾਂ, ਉਸ ਤੋਂ ਜੀਵਨ 'ਚ ਕੋਈ ਸੁਧਾਰ ਨਹੀਂ ਵੀਰ ਜੀ।
ਵਾਹ ਵਾਹ ਵਾਹ, ਕਿਆ ਬਾਤ ਹੈ ਜੀ। ਇਸ ਤੋਂ ਉੱਪਰ ਮੇਰਾ ਨਹੀਂ ਖਿਆਲ ਕੋਈ ਹੋਰ ਗੱਲ ਹੋ ਸਕਦੀ ਹੈ ਜੀ।
ਦੇਖੋ
ਇਸ ਤੋਂ ਉੱਪਰ ਕੁਛ ਨਹੀਂ ਜੋ ਤੁਸੀਂ ਕਿਹਾ।
ਬਿਲਕੁਲ
ਸੋ ਮੈਂ ਦਰਸ਼ਕਾਂ ਨੂੰ ਵੀ ਬਹੁਤ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਤੁਸੀਂ ਆਪਣੇ ਆਪ ਨੂੰ ਪਹਿਲਾਂ ਸੁਧਾਰੋ, ਆਪਣੇ ਅੰਦਰ ਝਾਤੀ ਮਾਰੋ। ਜਦੋਂ ਅਸੀਂ ਆਪਣੇ ਆਪ ਨੂੰ ਸੁਧਾਰਾਂਗੇ, ਸਾਡੇ ਅੰਦਰ ਹੀਨ ਭਾਵਨਾ ਆਪਣੇ ਆਪ ਆ ਜਾਂਦੀ। ਖਾਣੀਆਂ ਦੋ ਰੋਟੀਆਂ ਨੇ। ਇਸ ਚੀਜ਼ ਨੂੰ ਤੁਸੀਂ ਐਪਲੀਕੇਬਲ ਕਰੋ। ਕੀ ਮੈਸੇਜ ਦੇਣਾ ਚਾਹੋਗੇ ਪਬਲਿਕ ਨੂੰ?
ਵੀਰ ਜੀ, ਸਾਰਾ ਮੈਸੇਜ ਆ ਗਿਆ ਹੈ। ਬਸ ਇਹੀ ਹੈ ਕਿ ਜਿੱਥੇ ਅਸੀਂ ਰਹਿ ਰਹੇ ਹਾਂ ਉਸ ਜਗ੍ਹਾ ਦਾ ਮਾਹੌਲ ਸਹੀ ਰੱਖੀਏ, ਖੁਸ਼ਨੁਮਾ ਰੱਖੀਏ ਵੀਰ ਜੀ, ਵਧੀਆ ਰੱਖੀਏ, ਗੁਰੂ ਨੂੰ ਧਿਆਉਂਦੇ ਹੋਏ ਆਪਣੇ ਜੀਵਨ ਨੂੰ ਵੀ ਉੱਪਰ ਲੈ ਕੇ ਜਾਈਏ ਵੀਰ ਜੀ। ਇਹ ਨਹੀਂ ਕਿ ਸਿਰਫ ਅਸੀਂ ਗੁਰੂ ਨੂੰ ਧਿਆਈ ਜਾਈਏ, ਪਾਠ ਕਰੀ ਜਾਈਏ ਤੇ ਫਿਰ ਮੂੰਹ 'ਚ ਉਹੀ ਗਾਲਾਂ ਤੇ ਉਹੀ ਠੱਗੀ, ਉਹੀ ਬੇਈਮਾਨੀ, ਲੋਕਾਂ ਦੇ ਹੱਕ ਮਾਰਨੇ, ਗਰੀਬਾਂ ਨਾਲ ਨਾਇਨਸਾਫੀ ਕਰਨੀ।
ਦੇਖੋ,
ਤੇ ਇਹ ਚੀਜ਼ ਸਾਨੂੰ ਆਪਣੇ ਜੀਵਨ 'ਚ ਲਿਆਉਣੀ ਪਏਗੀ, ਤਾਂ ਹੀ ਗੁਰੂ ਖੁਸ਼ ਹੋਏਗਾ ਵੀਰ ਜੀ।
ਬਿਊਟੀਫੁਲ, ਇਸ ਤੋਂ ਉੱਪਰ ਕੁਛ ਨਹੀਂ ਹੈ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਤੁਹਾਡੇ ਔਰ ਦਰਸ਼ਕਾਂ ਦੇ ਵੀ ਬਹੁਤ ਧੰਨਵਾਦੀ ਹਾਂ। ਤੁਸੀਂ ਦਰਸ਼ਕਾਂ ਨੂੰ ਇੱਕ ਅਪੀਲ ਕਰਦੇ ਹਾਂ ਅਸੀਂ ਇੱਕ ਕਿ ਇਹਨੂੰ ਜ਼ਰੂਰ ਬਰ ਜ਼ਰੂਰ ਕਮੈਂਟ ਕਰਿਆ ਜੇ ਤੁਹਾਨੂੰ ਕਿਹੋ ਜਿਹੀਆਂ ਲੱਗੀਆਂ ਗੱਲਾਂ, ਔਰ ਕਮੈਂਟ ਦੇ ਨਾਲ ਨਾਲ ਆਪਣੀ ਜ਼ਿੰਦਗੀ 'ਚ ਇਹਨੂੰ ਐਪਲੀਕੇਬਲ ਵੀ ਕਰਨਾ ਹੈ।
ਬਿਲਕੁਲ।
ਜੇ ਇੱਕ ਬੰਦਾ ਵੀ ਐਪਲੀਕੇਬਲ ਕਰ ਲੇਗਾ ਤਾਂ ਅਸੀਂ ਸਮਝਾਂਗੇ ਇੰਟਰਵਿਊ ਬੜੀ ਸਕਸੈਸਫੁਲ ਹੋ ਗਈ। ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ, ਸ਼ੁਕਰੀਆ, thank you.
Thank you ਵੀਰ ਜੀ।
ਵਾਹ ਜੀ, ਕੀ ਬਾਤ ਹੈ।